ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਵੀਡੀਓ ਦਿਖਾਉਣੇ ਆ ਬਾਈ ਪ੍ਰਦੀਪ ਦੇ ਕੋਲੋਂ। ਇਹ ਬਾਈ ਲੋਹੇ ਖੇੜੇ ਪਿੰਡ ਤੋਂ ਹੈ। ਲੋਹਾ ਖੇੜਾ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ। ਇੱਥੇ ਹਰ ਟਾਈਮ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ, ਕਿਉਂਕਿ ਰੂਟੀਨ 'ਚ ਹੀ ਵੀਡੀਓ ਬਣਾਉਣੇ ਆ। ਤਿੰਨ ਚ ਤਿੰਨ ਕੁ ਦਿਨ ਪਹਿਲਾਂ ਵੀਡੀਓ ਬਣਾਈ ਸੀ, ਅੱਜ ਫੇਰ ਨਵਾਂ ਲੋਟ, ਨਵੀਆਂ ਗਾਵਾਂ ਬਾਈ ਕੋਲ ਵਿਕਰੀ ਵਾਲੀਆਂ ਪਹੁੰਚੀਆਂ ਹੋਈਆਂ, ਜਿਹੜੀਆਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਬੇਨਤੀ ਹਮੇਸ਼ਾ ਹੀ ਕਰੀਦੀ ਹੈ ਵੀ ਜਿਹੜਾ ਵੀ ਪਸ਼ੂ ਖਰੀਦਣਾ ਹੈ ਉਹਨੂੰ ਆ ਕੇ ਦੇਖੋ, ਤਸੱਲੀ ਕਰੋ ਤੇ ਆਪਦੀ ਸਮਝ ਦੇ ਨਾਲ ਖਰੀਦ ਲਓ। ਅੱਜ ਫੇਰ ਗਾਵਾਂ ਤੁਹਾਨੂੰ ਦਿਖਾਊਂਗਾ। ਆਓ ਡਿਟੇਲ ਪੁੱਛਣੀ ਸ਼ੁਰੂ ਕਰਦੇ ਆ। ਤਿੰਨ ਜਰਸੀ ਗਾਵਾਂ, ਇੱਕ ਰੈੱਡ ਐਂਡ ਵਾਈਟ ਹੈ। ਆਪਾਂ ਇਧਰੋਂ ਜਰਸੀਆਂ ਤੋਂ ਸ਼ੁਰੂਆਤ ਕਰਾਂਗੇ, ਉਸ ਤੋਂ ਬਾਅਦ ਇੱਕ ਇੱਕ ਕਰਕੇ ਨਗ ਤੁਹਾਨੂੰ ਇੱਥੋਂ ਬਾਹਰਲੇ ਸਾਰੇ ਹੀ ਦਿਖਾ ਦੂੰਗਾ। ਪ੍ਰਦੀਪ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਟੋਟਲ ਨਗ ਅੱਜ ਕਿੰਨੇ ਮੌਜੂਦ ਹੋਣਗੇ?
ਟੋਟਲ ਬਾਈ ਆਪਣੇ ਮੰਨ ਕੇ ਵੀ ਤੇਈ ਜਾਨਵਰ ਆ, ਸੋਲਾਂ ਸਤਾਰਾਂ ਆਪਣੇ ਉਰੇ ਨੇ, ਬਾਕੀ ਸੱਤ ਵਹਿੜਾਂ ਅੰਦਰ ਨੇ, ਬਾਕੀ ਅੱਠ ਨੌ ਜਾਨਵਰ ਸੁਬਾਹ ਸੇਲ ਹੋ ਗਏ ਸੀ, ਕਿਉਂਕਿ ਆਪਾਂ ਪਿਛਲੇ ਹਫਤੇ ਦੋ ਵੀਡੀਓਆਂ ਬਣਾਈਆਂ ਸੀ ਬਾਈ, ਮੰਨ ਕੇ ਵੀ ਤੇਈ ਪੱਚੀ ਪੱਚੀ ਬੱਤੀ ਬੱਤੀ ਜਾਨਵਰਾਂ ਦੀਆਂ।
ਤੇ ਠੀਕ ਹੈ। ਹੂੰ ਹੂੰ
ਬਾਕੀ ਰੂਟੀਨ ਚ ਆਇਆ ਬਾਈ, ਗਾਹਕ ਵੀ ਰੂਟੀਨ ਚ ਆਈ ਜਾਂਦਾ, ਜਾਨਵਰ ਵੀ ਆਪਣੇ ਕੋਲ ਰੂਟੀਨ ਚ ਆਈ ਜਾਂਦੇ ਆ, ਜਾਈ ਜਾਂਦੇ ਆ।
ਠੀਕ ਹੈ।
ਬਾਕੀ ਐ ਬਾਈ ਵੀ ਜਿੱਦਾਂ ਦੇ ਭਰਾਵਾਂ ਦੀ ਚੁਆਇਸ ਹੁੰਦੇ ਉਦਾਂ ਦੇ ਜਾਨਵਰ ਚਲੋ ਆਈ ਜਾਂਦੇ ਹਨਾ। ਹੁਣ ਰੇਟ ਬਾਈ ਆਪਣੇ ਹਰ ਤਰ੍ਹਾਂ ਦੇ ਭਰਾ ਦੇ ਪਹੁੰਚਦੇ ਆ।
ਅੱਜ ਰੇਟ ਕੀ ਰਹਿਣਗੇ ਅੱਜ?
ਪਿਛਲੀ ਵੀਡੀਓ 'ਚ ਵੀ ਆਪਾਂ ਦੇਖੋ ਉਦਣ ਐ ਮੰਨ ਕੇ ਚੱਲ ਪਓ ਵੀ ਜਿੱਦਣ ਆਪਾਂ ਵੀਡੀਓ ਪਾਈ ਆ, ਦੂਸਰੇ ਦਿਨ ਟੋਟਲ ਜਾਨਵਰ ਆਪਾਂ ਸੇਲ ਕਰਤੇ, ਸਿਰਫ ਇੱਕ ਕੱਚੀ ਗਾਂ ਬਚੀ ਆ ਆਪਣੇ ਕੋਲੇ, ਉਹਦੇ ਵੀ ਹਲੇ ਪੰਦਰਾਂ ਦਿਨ ਰਹਿੰਦੇ ਆ।
ਹੂੰ ਹੂੰ
ਬਾਕੀ ਸਾਰੇ ਮੰਨ ਲਓ ਦੋ ਤਿੰਨ ਦਿਨਾਂ 'ਚ ਜਾਨਵਰ ਸੇਲ ਹੋ ਗਏ ਸੀ। ਇੱਕ ਭਰਾ ਨੇ ਕਮੈਂਟ ਵੀ ਕਰੇ, ਕਹਿੰਦਾ ਕਹਿੰਦਾ ਚਿੱਟੀ ਗਾਂ ਤਾਂ ਕਹਿੰਦਾ ਖੋਲਾ ਟਾਈਪ ਆ, ਪਰ ਉਹ ਵੈੜ ਜਿਹੜਾ ਵੀਰ ਲੈ ਕੇ ਗਿਆ ਨਾ, ਈਸੇਵਾਲ ਪਿੰਡ ਆ ਨਾਭੇ ਕੋਲ, ਟੌਪ ਦਾ ਬਰੀਡਰ ਵੀਰ ਲੈ ਕੇ ਗਿਆ ਉਹ ਗਾਂ ਨੂੰ।
ਹੂੰ ਚਲੋ ਹਰੇਕ ਦੀ ਆਪਦੀ ਆਪਦੀ ਸੋਚ ਆ, ਕਿਸੇ ਨੂੰ ਕੋਈ ਚੀਜ਼ ਚੰਗੀ ਲੱਗਦੀ, ਕਿਸੇ ਨੂੰ ਮਾੜੀ ਵੀ ਲੱਗ ਸਕਦੀ ਹੈ।
ਹਾਂ ਹਾਂ ਅੱਜ ਬਾਈ ਆਪਣੇ ਕੋਲੇ ਜ਼ਿਆਦੇ ਪਹਿਲਣਾ ਵੱਛੀਆਂ ਨੇ, ਫਸਟ ਟਾਈਮਰ ਵੱਛੀਆਂ ਨੇ, ਦੋ ਦੰਦ ਚਾਰ ਦੰਦ, ਤੇ ਬਾਕੀ ਦੂਜਾ ਸੂਆ, ਇੱਕ ਵੈੜ ਤੀਜਾ ਸੂਆ।
ਹੂੰ ਠੀਕ ਹੈ।
ਕਿਉਂਕਿ ਆਪਣਾ ਰੂਟੀਨ 'ਚ ਇਹ ਹੁੰਦਾ ਬਾਈ, ਜਿਹੜਾ ਜਾਨਵਰ ਆਪਾਂ ਵੀਡੀਓ 'ਚ ਕਹਿਤਾ ਉਹ ਆਪਾਂ ਦੱਸਾਂਗੇ ਵੀ ਤੇ ਕਲੀਅਰ ਵੀ ਕਰਾਂਗੇ।
ਹੂੰ
ਕਿੱਦਾਂ ਜਾਨਵਰ ਕੋਈ ਦਿੱਕਤ ਵਾਲਾ ਜਾਨਵਰ ਉਹ ਤਾਂ ਆਪਾਂ ਦਿੱਕਤ ਵਾਲਾ ਦੱਸ ਕੇ ਦੇਵਾਂਗੇ।
ਠੀਕ ਹੈ।
ਹਾਂਜੀ,
ਪਹਿਲੇ ਨੰਬਰ ਤੇ ਜਿਹੜੀ ਜਰਸੀ ਚ ਪੈਂਦੀ ਵੈੜ।
ਪਹਿਲੇ ਨੰਬਰ ਤੇ ਬਾਈ ਆਪਾਂ ਵਿਖਾ ਦਿੰਨੇ ਇੱਧਰ ਵੱਛੀ, ਚਾਰ ਦੰਦ ਵੱਛੀ ਆ ਬਾਈ, ਸਾਰੇ ਬੋਲੀ ਚੋਂ ਖਾਲੀ ਆ, ਕੋਈ ਇਹ ਨਹੀਂ ਵੀ ਆਪਾਂ ਵੀਡੀਓ ਬਣਾਉਣ ਦੇ ਮਾਰੇ ਆਪਾਂ ਇਹਦਾ ਕੋਈ ਦੁੱਧ ਰੋਕ ਕੇ ਵੀਡੀਓ ਬਣਾਵਾਂਗੇ।
ਠੀਕ ਹੈ, ਓਕੇ। ਹੂੰ ਹੂੰ
ਇਹ ਪਰਸੋਂ ਦੀ ਸੂਈ ਹੋਈ ਆ ਬਾਈ, ਤੇ ਆਪਾਂ ਖੜੀ ਵੀ ਦਿਖਾ ਦਾਂਗੇ।
ਠੀਕ ਹੈ।
ਐ ਮੰਨ ਕੇ ਚੱਲ ਪਓ ਬਾਈ ਪੱਚੀ ਕਿਲੋ ਦੁੱਧ ਜੈਨੂਨ ਇਹ ਦੇ ਦੂਗੀ।
ਰੇਟ ਕੀ ਰਹੂ?
ਰੇਟ ਬਾਈ ਇਹਦਾ ਵਾਜਬ ਰੇਟ ਇੱਕ ਲੱਖ ਤੇ ਬਾਈ ਹਜ਼ਾਰ ਰੁਪਏ ਰਹਿਣਾ, ਦੋ ਹਜ਼ਾਰ ਰੁਪਏ ਛੱਡਾਂਗੇ, ਇੱਕ ਵੀਹ ਦੀ ਵੱਛੀ ਫਾਈਨਲ ਦੇਵਾਂਗੇ, ਫੁੱਲ ਹਾਈਟ ਆ।
ਓਕੇ। ਸੋ ਇੱਕ ਲੱਖ ਤੇ ਵੀਹ ਹਜ਼ਾਰ ਚ ਪੂਰੀ ਉੱਚੀ ਲੰਬੀ ਵੈੜ ਆ, ਦੇਖ ਲਓ ਤੁਹਾਡੇ ਸਾਹਮਣੇ ਹਾਈਟ ਹੈ। ਸੋ ਚੰਗਾ ਹਵਾਨਾ ਹੈ, ਪਛਾਣ ਨੂੰ ਵੀ ਚੰਗਾ, ਬਾਕੀ ਬੌਲੇ ਤੋਂ ਬਿਲਕੁਲ ਖਾਲੀ ਆ ਤੇ ਤੁਹਾਨੂੰ ਵੱਟ ਪੈਂਦੇ ਦਿਸਦੇ ਹੋਣਗੇ ਕਿਉਂਕਿ ਦੁੱਧ ਚੋਇਆ ਹੋਇਆ।
ਕਿਉਂਕਿ ਬਾਈ ਐ ਆਪਾਂ ਵੀਡੀਓ ਬਣਾਉਣ ਦੇ ਮਾਰੇ ਵੀ ਆਪਾਂ ਇਹਨੂੰ ਵਿਚਾਰੀ ਨੂੰ ਭਰ ਕੇ ਰੱਖੋ ਤਾਜੀ ਸੂਈ ਨੂੰ ਵੀ, ਆਪਾਂ ਦੇਖੋ ਜਿਹੜਾ ਆਪਣੇ ਨਾਲੋਂ ਸਾਰੇ ਭਰਾ ਸਮਝਦਾਰ ਆ। ਬਾਕੀ ਆਪਾਂ ਬਾਈ ਹਰੇਕ ਵੀਡੀਓ 'ਚ ਕਹਿੰਦੇ ਹੁੰਦੇ ਆ ਵੀ ਆਪੋ ਆਪਣੀ ਸਮਝ ਨਾਲ ਸੋਚ ਕੇ, ਕਈ ਵੀਰ ਗਾਵਾਂ ਲੈ ਕੇ ਗਏ ਨੇ, ਉਹ ਕਹਿੰਦੇ ਤੁਸੀਂ ਪੱਚੀ ਕਿਲੋ ਕਿਹਾ ਸੀ, ਸਾਡੇ ਕੋਲੇ ਪੈਂਤੀ ਛੱਤੀ ਛੱਤੀ ਕਿਲੋ ਦੇ ਰਹੀਆਂ ਨੇ।
ਹੂੰ ਹੂੰ
ਪਰ ਆਪਾਂ ਇਹ ਕਹਿੰਦੇ ਬਈ ਆਪਣੀ ਤਸੱਲੀ ਕਰਕੇ ਖਰੀਦੋ, ਗੇਟ ਦੇ ਅੰਦਰ ਜਿੰਨੀ ਮਰਜ਼ੀ ਤਸੱਲੀ ਕਰ ਲਓ, ਕਿਉਂਕਿ ਆਪਣਾ ਬਾਈ ਰੋਜ਼ ਦਾ ਕਾਰੋਬਾਰ ਆ, ਕਿਉਂਕਿ ਆਪਾਂ ਹਰ ਰੂਟੀਨ 'ਚ ਜਾਨਵਰ ਲੈਂਦੇ ਆ, ਵੇਚਦੇ ਆ।
ਸਹੀ ਹੈ।
ਪਹਿਲੇ ਨੰਬਰ ਤੇ ਇਧਰੋਂ ਬਈ ਵੈੜ ਜਿਹੜੀ ਖੜੀ।
ਜਿਹੜੀ ਇਹ ਵੈੜ ਆ ਬਾਈ, ਪੱਚੀ ਕਿਲੋ ਦੁੱਧ ਕਰਮ ਵਾਲੀ ਦਾ ਦਿੱਤਾ ਹੋਇਆ ਇਹਦਾ।
ਹੂੰ
ਰੇਟ ਬਾਈ ਆਪਾਂ ਜਿਹੜੇ ਜਾਨਵਰ ਦਾ ਫਿਕਸ ਹੋਆ ਫਿਕਸ ਦੱਸ ਦਾਂਗੇ, ਜਿਹਦੇ ਚ ਕੋਈ ਫਰਕ ਰਿਹਾ ਉਹ ਦੱਸ ਦਾਂਗੇ। ਇਹ ਬਾਈ ਆਪਾਂ ਪਚਾਨਵੇਂ ਹਜ਼ਾਰ ਰੁਪਏ ਦੀ ਵੈੜ ਦੇਵਾਂਗੇ, ਅੱਜ ਵਾਲਾ ਰੇਟ ਹੈ ਇਹਦਾ, ਕਿਉਂਕਿ ਬਾਈ ਤਿਆਰੀ ਤੇ ਉਦੋਂ ਵਾਲਾ ਰੇਟ ਅਲੱਗ ਹੋ ਜੇ, ਅੱਜ ਸੇਲ ਹੁੰਦੀ ਆ।
ਠੀਕ ਠੀਕ ਹੈ।
ਤੋਰ ਦੇ ਬਾਈ,
ਸੋ ਦੋਸਤੋ ਪਚਾਨਵੇਂ ਹਜ਼ਾਰ ਚ ਚੰਗਾ ਢਾਂਚਾ ਹੈ, ਹੱਥੀਂ ਚੁਆਈ ਵਾਲਾ ਥਣ, ਹਜੇ ਦਿਨ ਲਊਗੀ ਸੂਣ ਦੇ ਵਿੱਚ ਕਿਉਂਕਿ ਹਜੇ ਢਿੱਲ ਬਹੁਤ ਪਈ ਹੈ।
ਹਫਤਾ ਦਸ ਦਿਨ ਲੈ ਜੂ ਬਾਈ ਜੀ। ਜੀਤ ਜਿੱਦਣ ਚਲੋ ਇੱਕ ਆਪਾਂ ਕੇਰਾਂ ਵੀਡੀਓ ਪਾਈ ਸੀ ਜਰਸੀ ਗਾਂ ਦੀ, ਆਪਾਂ ਪਚਾਨਵੇਂ ਰੇਟ ਪਾਈ, ਪਰ ਚਲੋ ਉਹਦਾ ਨਜਲ ਆਪਣੇ ਘਰ ਦਾ ਸੀ।
ਹੂੰ
ਉਦੋਂ ਬਾਅਦ ਬਾਈ ਇੱਕ ਪੱਚੀ ਦੀ ਵਿਕੀ ਸੀ ਉਹ।
ਸਹੀ ਹੈ, ਸਹੀ ਹੈ।
ਐਦਾਂ ਦੀ ਵੈੜ ਆ ਬਾਈ,
ਸੋ ਦੋਸਤੋ ਇਹ ਵੀ ਜਦੋਂ ਤਿਆਰ ਹੋਊਗੀ ਬਿਨਾਂ ਸ਼ੱਕ ਇਹਦਾ ਕੀਮਤ ਇਹਦੀ ਵੱਧ ਜਾਣੀ ਹੈ ਕਿਉਂਕਿ ਇਹਦਾ ਢਾਂਚਾ ਵੀ ਸੋਹਣਾ, ਥਣ ਹੱਥੀਂ ਚੁਆਈ ਵਾਲਾ।
ਬਾਡੀ weight ਬਹੁਤ ਆ ਬਾਈ।
ਹੂੰ
ਦੁੱਧ ਵੀ ਚੌਵੀ ਪੱਚੀ ਕਿਲੋ ਜਿਹੜਾ ਭਰਾ ਮਰਜ਼ੀ ਮੰਨ ਕੇ ਲੈ ਲੈ, ਕਿਉਂਕਿ ਜੈਨੂਅਨ ਜਾਂ ਦੁੱਧ ਦੇਣ ਵਾਲੀ ਆ। ਤੋਰ ਵੀਰੇ।
ਦੋ ਨੰਬਰ ਤੇ ਜਿਹੜੀ ਜਰਸੀ
ਇਹ ਵੱਛੀ ਵੀ, ਵੀ ਬਾਈ ਆਪਾਂ ਪੱਚੀ ਕਿਲੋ ਦਾ ਦੁੱਧ ਬਾਹਰ ਦੇ ਦੂ ਤੇ ਇਹਦਾ ਰੇਟ ਬਾਈ ਜੀ ਸਵਾ ਲੱਖ ਰੁਪਈਆ ਜੀ।
ਇੱਕ ਲੱਖ ਪੱਚੀ ਹਜ਼ਾਰ। ਦੋਸਤੋ ਬਰੀਡ ਕੁਆਲਿਟੀ ਦੂਜੀ ਨਾਲੋਂ ਥੋੜੀ ਜ਼ਿਆਦਾ ਹੈ, ਇਹ ਪਿਓਰ ਜਰਸੀ ਵਾਲੇ ਪੱਖ 'ਚ ਹੈ। ਫੇਸ ਦੇਖ ਸਕਦੇ ਹੋ, ਢਾਂਚਾ ਦੇਖ ਲਓ, ਸਵਾ ਲੱਖ ਰੁਪਏ 'ਚ ਸੋਹਣਾ ਸਟਰਕਚਰ, ਹਜੇ ਦਿਨ ਲੈਂਦੀ ਹੈ ਸੂਣ 'ਚ।
ਬਹੁਤ ਵਧੀਆ ਜਾਨਵਰ ਆ ਬਾਈ, ਕਿਉਂਕਿ ਬਹੁਤ ਘੱਟ ਜਰਸੀ ਆਉਂਦੀਆਂ ਨੇ ਕਰਮਾਂ ਵਾਲੀਆਂ, ਪਰ ਜਿਹੜੀ ਆਪਣੇ ਕੋਲ ਆਉਂਦੀ ਆ ਆਪਾਂ ਤਾਂ ਇੱਕ ਨੰਬਰ ਜਾਨਵਰ ਹੀ ਲੈਣਾ ਹੁੰਦਾ, ਚਾਹੇ ਉਹ ਐਚ ਐਫ ਆ ਚਾਹੇ ਜਰਸੀ ਆ।
ਜਿਹੜੀ ਬਈ ਇਹ ਦੋ ਅੱਗੇ ਤਿੰਨ।
ਦੂਜਾ ਸੂਆ ਸੂਗੀ ਬਾਈ, ਛਿੱਗੀ ਵੱਛੀ ਆ, ਚਾਰ ਦੰਦ ਤੋੜ ਕੇ ਛਿੱਗ ਦੇ ਚੱਕਦੀ ਆ।
ਹੂੰ ਹੂੰ
ਸਤਾਈ ਕਿਲੋ ਦੁੱਧ ਬਾਈ ਪਹਿਲਣ ਵੱਛੀ ਦਾ ਦਿੱਤਾ ਹੋਇਆ।
ਭਾਅ ਕੀ ਰਹੂਗਾ?
ਭਾ ਬਾਈ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰਹਿਣਾ ਬਾਈ ਲੈਣ ਦੇਣ।
ਠੀਕ ਹੈ। ਸੋ ਇੱਕ ਪੈਂਤੀ ਦੀ ਦੋਸਤੋ ਇਹ ਦੂਜਾ ਸੂਆ।
ਬੜੇ ਸੋਹਣੇ ਢਾਂਚੇ ਦੀ ਵਹਿੜ ਆ ਬਾਈ, ਬਿਲਕੁਲ ਲੋਲੀ ਪੋਲੀ ਆ, ਅਡਰ ਕੁਆਲਿਟੀ ਦੀ।
ਜਿਹੜਾ ਇਧਰੋਂ ਅੱਗੇ ਰੈੱਡ ਐਂਡ ਵਾਈਟ।
ਅੱਗੇ ਰੈੱਡ ਐਂਡ ਵਾਈਟ ਬਾਈ, ਇਹਦਾ ਪੱਚੀ ਕਿਲੋ ਦੁੱਧ ਮਾਲਕਾਂ ਨੇ ਆਪਾਂ ਨੂੰ ਵੀਰਾਂ ਨੇ ਦੱਸਿਆ, ਕਿਉਂਕਿ ਬਾਈ ਆਪਾਂ ਜੋ ਡਿਟੇਲ ਦਿੰਨੇ ਹੁੰਦੇ ਹਮੇਸ਼ਾ ਜੋ ਪਿੱਛੋਂ ਭਰਾ ਦੀ ਦਿੱਤੀ ਹੁੰਦੀ ਆ ਉਹੀ ਦਿੰਨੇ ਆਪਾਂ।
ਹੂੰ
ਇਹ ਹਫਤੇ ਦੀ ਕੱਚੀ ਆ ਬਾਈ ਜੀ, ਇਹਦਾ ਸਤਾਸੀ ਹਜ਼ਾਰ ਰੁਪਇਆ ਫਿਕਸ ਜਿਹਾ ਰੇਟ ਰਹਿਣਾ, ਵਾਜਬ ਰੇਟ ਬਸ ਲੈਣ ਦੇ ਨਾਲ।
ਸੋ ਸੋ ਸਤਾਸੀ ਹਜ਼ਾਰ ਇਹਦਾ ਰੇਟ, ਇੱਕ ਹਫਤਾ ਹਜੇ ਲਊਗੀ ਸੂਣ ਚ। ਥਣ ਇਹਦੇ ਵੀ ਹੱਥੀਂ ਚਵਾਈ ਵਾਲੇ
ਵਧੀਆ ਢਾਂਚੇ ਦੀ ਵਹਿੜ ਆ ਬਾਈ, ਆਪਾਂ ਇਦਾਂ ਹੀ ਇਹਦਾ ਇੱਕ ਪੰਦਰਾਂ ਵੀਹ ਮੰਗ ਲਓ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਵਧੀਆ ਤਿਆਰੀ ਤੇ ਵਹਿੜ ਇੱਕ ਪੰਜ ਦਸ ਦੀ ਵਿਕ ਜੂ ਬਾਈ।
ਆ। ਠੀਕ ਹੈ, ਇਹ ਤੋਂ ਅੱਗੇ ਪ੍ਰਦੀਪ।
ਅੱਗੇ ਬਾਈ ਇਹ ਵਹਿੜ ਤੀਜਾ ਸੂਆ ਸੂੰਦੀ ਆ, ਦੁੱਧ ਸਤਾਈ ਅਠਾਈ ਕਿਲੋ ਮਾਲਕਾਂ ਦੇ ਦੱਸਣ ਮੁਤਾਬਕ ਜਿਹੜਾ ਚੋਇਆ ਹੋਇਆਗਾ, ਹੱਥੀ ਚਵਾਈ ਵਾਲਾ ਥਣ ਆ।
ਹੂੰ ਹੂੰ
ਤੇ ਇਹਦਾ ਰੇਟ ਬਾਈ ਜੀ ਰਹਿਣਾਗਾ ਬਿਆਸੀ ਹਜ਼ਾਰ ਰੁਪਿਆ, ਜਿਹੜਾ ਭਰਾ ਮਰਜ਼ੀ ਲੈ ਜੇ। ਹਰੇਕ ਭਰਾ ਦੇ ਪਹੁੰਚ ਦੇ ਰੇਟ ਦੀਆਂ ਵਹਿੜਾਂ ਆਪਣੇ ਕੋਲੇ ਮੌਜੂਦ ਨੇ।
ਸਹੀ ਹੈ। ਸੋ ਸੋ ਬਿਆਸੀ ਹਜ਼ਾਰ ਦੇ ਵਿੱਚ ਇਹ ਗਾਂ ਮਿਲੂ, ਥਣ ਇਹਦਾ ਵੀ ਹੱਥੀਂ ਚਵਾਈ ਵਾਲਾ।
ਬਹੁਤ ਮਜ਼ਬੂਤ ਢਾਂਚੇ ਦੀ ਵਹਿੜ ਆ ਬਾਈ ਤੇ ਨਾੜਾਂ ਨੂੜਾਂ ਅੱਗੇ। ਬਾਕੀ ਇੱਕ ਹਫਤਾ ਹਲੇ ਬਾਈ ਇਹ ਲਊਗੀ, ਇੱਕ ਹਫਤੇ ਦੇ ਵਿੱਚ ਐ ਮੰਨ ਲਓ ਵੀ ਪੂਰੇ ਪੂਰੀ ਟੌਪ ਦੀ ਵੱਛੀ ਵਹਿੜ ਤਿਆਰ ਹੋਊਗੀ।
ਹੂੰ ਠੀਕ ਹੈ। ਇਹ ਤੋਂ ਅੱਗੇ ਜਿਹੜੀ ਵੈੜ ਬਾਈ ਨੇ ਖੋਲ ਲਈ।
ਦੋ ਦੰਦ ਵੱਛੀ ਆ ਬਾਈ ਜੀ, ਜੀ ਸਾਰੇ ਬੋਲੇ ਚੋਂ ਖਾਲੀ ਆ। ਕੋਈ ਵੀ ਭਰਾ ਬਾਈ ਤੇਈ ਕਿਲੋ ਦੁੱਧ ਤੇ ਇਹਨੂੰ ਮੰਨ ਕੇ ਲੈ ਲੇ।
ਹੂੰ
ਹੁਣ ਖਾਲੀ ਹੁੰਦੀ ਥੱਲੇ ਸਤਾਰਾਂ ਕਿਲੋ ਨੈਟ ਬੋਲੀ ਬਿਲਕੁਲ ਰੈਡੀ ਆ, ਤੇ ਮੰਨ ਕੇ ਪੱਚੀ ਕਿਲੋ ਵੀ ਦੇ ਸਕਦਾ, ਪਰ ਆਪਾਂ ਜੋ ਜੈਨੂਅਨ ਦੁੱਧ ਕਹਿੰਦੇ ਵੀ ਬਾਈ ਤੇਈ ਕਿਲੋ ਮੰਨ ਕੇ ਲੈ ਲੇ।
ਠੀਕ ਹੈ। ਹੂੰ
ਬੱਚਾ ਇਹਦੇ ਮਗਰ ਮੇਲ ਆ ਬਾਈ, ਜਾਤ ਨਸਲ ਕਰਮ ਵਾਲੀ ਦੀ ਆ। ਦੇਖੋ ਬਰੀਡ ਨਸਲ ਬਹੁਤ ਆ ਤੇ ਵਾਜਬ ਰੇਟ ਰਹਿਣਾ ਸਤਾਨਵੇਂ ਹਜ਼ਾਰ ਰੁਪਇਆ ਬਾਈ।
ਸਤਾਨਵੇਂ ਹਜ਼ਾਰ ਦੀ ਦੋਸਤੋ ਦੋ ਦੰਦ ਵੈੜ।
ਬਾਕੀ ਬਾਈ ਟੋਟਲੀ ਵਾਜਬ ਰੇਟ ਦੇ ਜਾਨਵਰ ਆਪਾਂ ਦਿਖਾਵਾਂਗੇ ਜਿੰਨੇ ਵੀ ਹੋਣਗੇ।
ਜਿਹੜੀ ਇਹ ਵੈੜ
ਦੋ ਦੰਦ ਵੱਛੀ ਆ ਬਾਈ ਜੀ, ਵੀਹ ਦਿਨਾਂ ਦੀ ਕੱਚੀ ਆ।
ਅੱਜ ਦਾ ਭਾਅ?
ਅੱਜ ਵਾਲਾ ਭਾਅ ਬਾਈ ਜੀ ਜਿਹੜਾ ਲੈਣ ਦੇ ਨਾਲ ਇੱਕ ਲੱਖ ਸਤਾਰਾਂ ਹਜ਼ਾਰ ਰੁਪਿਆ।
ਹੂੰ
ਤਿਆਰੀ ਵਾਲਾ ਰੇਟ ਚਲੋ ਅੱਗੇ ਵੱਧਦਾ ਘਟਦਾ ਤਾਂ ਬਾਈ ਇਹਦੀ ਵੀ ਦੇਖ ਬਰੀਡ ਨਸਲ ਫੇਸ ਕੁਆਲਿਟੀ ਬਹੁਤ ਆ, ਜਿਹੜਾ ਵੀ ਭਰਾ ਲਊਗਾ ਲੰਬਾ ਟਾਈਮ ਕੰਮ ਦੇਣ ਵਾਲੀ ਵੱਛੀ ਆ।
ਸਹੀ ਹੈ, ਲੈ ਚੱਲੀ ਬਾਈ।
ਤਿਆਰ ਬਹੁਤ ਸੋਹਣੀ ਹੋਊ ਬਾਈ, ਢਾਂਚਾ ਬੜਾ ਸੋਹਣਾਗਾ, ਉੱਤੋਂ ਸਟ੍ਰੇਟ ਬਹੁਤ ਆ।
ਸਿੱਧੀ ਉੱਤੋਂ ਇਹ ਕੱਚੇ ਥਾਂ ਤੇ ਬੱਧੀਆਂ ਵੀ ਐ, ਕਾਲਾ ਰੰਗ ਆ, ਉਹਦੇ ਤੇ ਮਿੱਟੀ ਪਈ ਵੀ ਐ। ਜਿਹੜੀ ਹੁਣ ਵੈੜ ਬਾਈ ਨੇ ਤੋਰ ਲਈ।
ਚਾਰ ਦੰਦ ਬਾਈ। ਇੱਕ ਮਿੰਟ ਰੋਕੀ, ਇੱਕ ਗੱਲ ਹੋਰ ਆ ਬਾਈ ਜੀ, ਤੇ ਚਲੋ ਆਪਾਂ ਜਿੰਨੇ ਵੀ ਜਾਨਵਰ ਹੋਣਗੇ ਜਿਹੜੇ ਦੰਦਾਂ 'ਚ ਦੱਸੇ ਆ ਓਨੀ ਮਿਲਣਗੇ, ਇੱਧਰ ਚੈੱਕ ਕਰਵਾ ਦਿਓ।
ਹੂੰ ਹੂੰ
ਕਈ ਵਾਰ ਭਰਾ ਕਹਿੰਦੇ ਨੇ ਪਤਾ ਨਹੀਂ ਇਦਾਂ ਹੀ ਕਿ ਦੇਖੋ ਜੀ ਪਿਓਰ ਚਾਰ ਦੰਦ ਚੱਕਣੇ ਸ਼ੁਰੂ ਹੀ ਕਰਿਆ ਬਾਈ।
ਸੋ ਚੌਕ ਵਾਲੇ ਹਜੇ ਚੱਕਣੇ ਸ਼ੁਰੂ ਕੀਤੇ।
ਇਹ ਬੱਚੀ ਵੀ ਬਾਈ ਬਹੁਤ ਸੋਹਣੀ ਆ, ਵਧੀਆ ਵੀਰ ਕੋਲੇ ਵਾਗੀ ਤਾਂ ਤੀਹ ਪਲੱਸ ਦੁੱਧ ਦੇ ਦੂਗੀ, ਨਹੀਂ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਇਹਨੂੰ ਮਰਜ਼ੀ ਪਰਚੇਜ ਕਰ ਲੇ, ਤੇ ਬਹੁਤ ਸੋਹਣੇ ਢਾਂਚੇ ਦੀ।
ਠੀਕ ਹੈ ਪ੍ਰਦੀਪ,
ਇਹਦਾ ਅੱਜ ਵਾਲਾ ਰੇਟ ਬਾਈ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਜੀ।
ਇੱਕ ਪੈਂਤੀ ਦੀ ਦੱਸੋ ਇੱਕ ਸੋਹਣੀ ਅੱਛਾ।
ਕੋਈ ਵੀਰ ਜੋ ਰੇਟ ਆਪਾਂ ਵੀਡੀਓ 'ਚ ਮੰਗੇ ਆ, ਵਿੱਚ ਵੀਰ ਕਹਿੰਦੇ ਨੇ ਪਹੁੰਚ, ਜੋ ਰੇਟ ਆਪਾਂ ਮੰਗਿਆ ਉਸ ਰੇਟ ਤੇ ਪਹੁੰਚ ਹੋਊਗੀ ਬਾਈ।
ਹੂੰ
ਦੇਖੋ ਜੇ ਆਪਾਂ ਪੰਜ ਸੱਤ ਹਜ਼ਾਰ ਤੋੜ ਤੜਈਆ ਕਰ ਲਿਆ ਉਹਦੇ ਵਿੱਚ ਪਹੁੰਚ ਨਹੀਂ ਹੁੰਦੀ ਫਿਰ।
ਸਹੀ ਹੈ। ਉਹ ਦੱਸੋ ਤੁਹਾਡੀ ਖੁਸ਼ੀ ਹੈ ਵੀ ਪਹੁੰਚ ਲੈਣੀ ਹੈ ਜਾਂ?
ਹਾਂ ਬੜੀ ਸੋਹਣੀ ਬੈੜ ਆ ਬਾਈ ਇਹ, ਅੱਗੇ ਹੱਥੀ ਚਵਾਈ ਵਾਲਾ ਕੋਈ ਵੀਰ ਨੇ ਪਰਚੇਜ ਮੰਨ ਕੇ ਘਰੇ ਕੱਲੀ ਕਹਿਰਾ ਜਾਨਵਰ ਜਾਂ ਰੱਖਣਾ ਹੁੰਦਾਗਾ।
ਹੂੰ
ਬਹੁਤ ਸੋਹਣੇ ਢਾਂਚੇ ਦੇ ਮੋੜੀ ਬਾਈ, ਫੇਸ ਕੁਆਲਿਟੀ ਤੋਂ ਲੈ ਕੇ ਬਾਈ ਉੱਪਰੋਂ ਹੱਥੀ ਚਵਾਈ ਵਾਲਾ ਥਾਣਾ। ਤੇ ਇਹ ਬੈੜ ਬਾਈ ਆਪਾਂ ਦੇ ਦਾਂਗੇ ਪਚਾਨਵੇਂ ਹਜ਼ਾਰ ਰੁਪਏ ਦੀ।
ਠੀਕ ਹੈ,
ਇਹਦੀ ਪਹੁੰਚ ਦੇ ਦਾਂਗੇ ਜਗਜੀਤ ਵੀਰਾ ਡੇਢ ਸੌ ਕਿਲੋਮੀਟਰ ਤੱਕ ਕੱਲੀ ਬੈੜ ਦੀ, ਕੋਈ ਵੀਰ ਨੇ ਲੈਣੀ।
ਪਚਾਨਵੇਂ ਦੀ ਪਹੁੰਚ ਦੋਸਤੋ ਡੇਢ ਸੌ ਕਿਲੋਮੀਟਰ ਤੱਕ। ਇਹ ਤੋਂ ਅੱਗੇ ਇੱਕ ਹੋਰ ਵੈੜ ਬਾਈ।
ਦੋ ਦੰਦ ਵੱਛੀ ਆ ਬਾਈ, ਬੜੀ ਪਿਆਰੀ ਤੇ ਪੂਰੇ ਟੌਪ ਦੇ ਢਾਂਚੇ ਦੀ ਆ।
ਹੂੰ
ਇੱਕ ਹਫਤਾ ਹਲੇ ਪਿਆ ਕਰਮ ਵਾਲੀ ਦਾ, ਲਾਜਵਾਬ ਵੱਛੀ ਆ ਬਾਈ, ਤੀਹ ਪਲੱਸ ਦੁੱਧ ਇਹ ਪਹਿਲਾਂ ਨਹੀਂ ਪਾ ਦੂਗੀ।
ਕੀ ਭਾਅ ਰਹਿਣਾ ਪ੍ਰਦੀਪ?
ਇਹ ਬਾਈ ਆਪਾਂ ਮੁੱਲ ਇਹਦਾ ਕਿੰਨਾ ਮਰਜ਼ੀ ਕਰਾ ਲਓ, ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਇੱਕ ਪਚਵੰਜਾ ਦੀ ਦੱਸੋ, ਬੜਾ ਵੱਡਾ ਕੱਦ ਕਾਠ ਹੈ।
ਬੜੇ ਸੋਹਣੇ ਢਾਂਚੇ ਦੇ ਆ ਬਾਈ। ਆਪਾਂ ਪਤਾ ਕੀ ਇਹਦਾ ਐਵੇਂ ਹੁਣ ਇੱਕ ਅੱਸੀ ਨੱਬੇ ਮੰਗ ਲਈ ਉਹਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਤੇ ਢਾਂਚਾ ਅੱਗੋਂ ਲੇਵਾ ਇੱਥੋਂ ਸਟਾਰਟ ਹੋ ਕੇ ਪਿੱਛੇ ਤੱਕ ਲਾ ਲਓ ਵੀ ਤੂੰ ਬੜੇ ਸ਼ਾਨਦਾਰ ਆ, ਦੋ ਦੰਦ ਆ ਬਾਈ ਇਹ।
ਹਾਂ, ਇਹ ਤੋਂ ਅੱਗੇ ਜਿਹੜੀ ਗਾਂ ਬਾਈ ਤੋਰੀ,
ਇਹ ਵੈੜ ਬਾਈ ਦੂਜਾ ਸੂਆ ਸੂੰਦੀ ਆ। ਤੋਰੀ ਬਾਈ ਤੋਰੀ, ਆਹ ਖੋਲ ਲਾ ਯਾਰ ਦੂਜੀ
ਇਹ ਡਿਟੇਲ ਇਹਨਾਂ ਦੀ ਦੱਸਦੀ ਦੋਨਾਂ ਜੱਸੀ ਨੇ ਤੋਰੀ ਲਈ ਹੈ।
ਡਿਟੇਲ ਬਾਈ। ਜਿਹੜੀ ਆ ਜਿਹੜੀ ਤੋਰੀ ਆ ਬਾਈ ਹੁਣ ਇਹ ਦੂਜਾ ਸੂਆ ਸੂੰਦੀ ਆ, ਪੱਚੀ ਕਿਲੋ ਦੁੱਧ ਜਿਹੜਾ ਵੀਰ ਮਰਜ਼ੀ ਪਰਚੇਜ ਮੰਨ ਕੇ ਇਹਨੂੰ ਕਰ ਲੇ।
ਹੂੰ ਹੂੰ
ਇਹਦਾ ਰੇਟ ਰਹਿਣਾ ਬਾਈ ਜੀ ਅੱਜ ਵਾਲਾ ਇੱਕ ਲੱਖ ਤੇ ਸਤਾਰਾਂ ਹਜ਼ਾਰ ਰੁਪਏ ਜੀ।
ਠੀਕ ਹੈ,
ਬਹੁਤ ਸੋਹਣੇ ਢਾਂਚੇ ਦੀ ਵੈੜ ਆ ਬਾਈ।
ਲਿਆਈ ਬਾਈ ਵਾਪਸ। ਦੱਸੋ ਇੱਕ ਲੱਖ ਤੇ ਸਤਾਰਾਂ ਹਜ਼ਾਰ ਚ।
ਬਾਕੀ ਆਉਂਦਾ ਬਾਈ ਵੀਡੀਓ ਦਾ ਇੱਕ ਆਪਣੀ ਇਨਫੋਰਮੇਸ਼ਨ ਦੇਣ ਹੁੰਦਾ, ਬਾਕੀ ਜਦੋਂ ਵੀਰ ਕੋਈ ਦੂਰੋਂ ਚੱਲ ਕੇ ਆਉਂਦਾ ਉਹਦੀ ਮਿਹਨਤ ਪੱਲੇ ਉਹਦੇ ਕੋਲੇ ਆਈ ਪੈਂਦੀ ਆ।
ਸਹੀ ਹੈ।
ਅੱਗੇ ਬਾਈ ਇਹ ਦੋ ਦੰਦ ਵੱਛੀ ਆ ਗਈ ਤੇ ਦੁੱਧ ਬਾਈ ਮੰਨ ਕੇ ਇਹਨੂੰ ਤੀਹ ਕਿਲੋ ਦੇ ਦੂਗੀ, ਪਰ ਆਪਾਂ ਕਹਾਂਗੇ ਵੀਰ ਜਿਹੜਾ ਲਊਗਾ ਪੱਚੀ ਕਿਲੋ ਦੁੱਧ ਮੰਨ ਕੇ ਪਰਚੇਜ ਕਰ ਲੇ।
ਹੂੰ
ਫੁੱਲ ਵੱਡੇ ਢਾਂਚੇ ਦੀ ਆ, ਦੋ ਦੰਦ ਆ। ਤੇ ਬਾਈ ਬਾਕੀ ਇਹਦਾ ਰੇਟ ਜਿਹੜਾ ਜਮਾ ਫਿਕਸ ਰੇਟ ਇੱਕ ਲੱਖ ਤੀਹ ਹਜ਼ਾਰ ਦੀ ਆਪਾਂ ਫਾਈਨਲ ਦੇਣੀ ਆ, ਇਹ 'ਚ ਘਾਟਾ ਵਾਧਾ ਵਾਲਾ ਕੋਈ ਕੰਮ ਨਹੀਂ।
ਠੀਕ ਹੈ, ਠੀਕ ਹੈ। ਜਿਹੜੀਆਂ ਸੂਈਆਂ ਸਵਾਈਆਂ ਵੈੜ।
ਇਹ ਬਈ ਤਾਜੀ ਸੂਈ ਆ ਸੁਬਾ, ਬੱਚੀ ਨੂੰ ਇਹਨੇ ਜਨਮ ਦਿੱਤਾ ਤੇ ਪੱਚੀ ਕਿਲੋ ਦੁੱਧ, ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਇਹਨੂੰ ਮਰਜ਼ੀ ਪਰਚੇਜ ਕਰ ਲੇ।
ਹੂੰ ਜੱਸੀ ਸਿੱਧੀ ਜਾਣ ਦੇ ਬਾਈ ਬਾਹਰ,
ਛੇ ਦੰਦ ਆ ਬਾਈ, ਤੇ ਰੇਟ ਇਹਦਾ ਅੱਜ ਵਾਲਾ ਜਿਹੜਾ ਵਾਜਬ ਰੇਟ ਆ ਬਾਈ ਜੀ, ਇੱਕ ਲੱਖ ਤੇ ਤੇਰਾਂ ਹਜ਼ਾਰ ਰੁਪਏ ਦੀ ਅੱਜ ਇਹ ਵਹਿੜ ਆਪਾਂ ਦੇ ਦਾਂਗੇ।
ਲਿਆ ਬਾਈ ਵਾਪਸ। ਸੋ ਇੱਕ ਲੱਖ ਤੇ ਤੇਰਾਂ ਹਜ਼ਾਰ ਚ ਦੱਸੋ।
ਜਾਤ ਨਸਲ ਬਹੁਤ ਆ ਬਾਈ, ਅੱਗੇ ਜਿਹੜਾ ਵੀਰ ਲਊ ਹਰੇਕ ਵੀਰ ਦੇ ਬਜਟ ਵਾਲਾ ਜਾਨਵਰ ਆ, ਨਸਲ ਜਾਤ ਦਾ ਕੋਈ ਟਿਕਾਣਾ ਨਹੀਂ। ਦੁੱਧ ਜਮਾ ਨਾਰਮਲ ਜੈਨੂਅਨ ਜਾਂ ਦੁੱਧ ਮੰਨ ਕੇ, ਦੁੱਧ ਦਾ ਜ਼ਿਆਦਾ ਦੇ ਦੂ, ਪਰ ਆਪਾਂ ਕਹਿੰਦੇ ਵੀ ਪੱਚੀ ਕਿਲੋ ਮੰਨ ਕੇ ਵੀਰ ਇਹਨੂੰ ਪਰਚੇਜ ਕਰ ਲੇ। ਬੜੇ ਸੋਹਣੇ ਢਾਂਚੇ ਦੀ ਆ ਬਾਈ।
ਠੀਕ ਹੈ। ਹਾਂ, ਇਹ ਤੋਂ ਅੱਗੇ ਜਿਹੜੀ ਉਹ ਵੀਰ ਨੇ ਗੱਲ।
ਅੱਗੇ ਜਿਹੜੀ ਵਹਿੜ ਸੂਈ ਆ ਬਾਈ ਜੀ, ਇਹ ਤਿਰਾਸੀ ਹਜ਼ਾਰ ਰੁਪਏ ਦੀ ਵਹਿੜ ਆਪਾਂ ਦੇ ਦਾਂਗੇ, ਤਾਜੀ ਸੂਈ ਆ। ਜੇਰ ਬਾਈ ਅੱਧੀ ਕੇ ਦੀ ਪੈ ਗਈ, ਅੱਧੀ ਹਲੇ ਬਾਕੀ ਆ।
ਠੀਕ ਹੈ,
ਤੇ ਦੁੱਧ ਆਪਾਂ ਨੂੰ ਮਾਲਕਾਂ ਨੇ ਜਿਹੜਾ ਦੱਸਿਆ ਬਾਈ ਤੇਈ ਕਿਲੋ ਪਲੂਣ ਦਾ ਦੱਸਿਆ ਜੀ, ਤੇ ਰੇਟ ਇਹਦਾ ਵਾਜਬ ਤਿਰਾਸੀ ਹਜ਼ਾਰ ਰੁਪਏ ਦੀ ਵੱਛੀ ਆਪਾਂ ਇਹ ਦੇ ਦਾਂਗੇ।
ਠੀਕ ਹੈ। ਅੱਧੀ ਜੇਰ ਮਤਲਬ ਲੜ ਸਾਫ਼ ਕਰਤਾ ਮਗਰੋਂ।
ਹਾਂ, ਬਸ ਜੇਰ ਦੀ ਬਾਈ ਆਪਾਂ ਵੀਡੀਓ ਦੇ ਦਾਂਗੇ ਜਿਹੜਾ ਵੀ ਵੀਰ ਲਊਗਾ।
ਓਕੇ,
ਮੇਲ ਨੂੰ ਇਹਨੇ ਜਨਮ ਦਿੱਤਾ, ਵਧੀਆ ਢਾਂਚੇ ਦੀ ਵਹਿੜ ਆ ਬਾਈ, ਵਾਜਬ ਰੇਟ ਆ ਮੰਨ ਕੇ ਅੱਜ ਦੇ ਹਿਸਾਬ ਨਾਲ।
ਠੀਕ ਹੈ। ਸੋ ਦੋਸਤੋ ਇਹ ਜਿਹੜੀ ਤਾਜ਼ੀ ਸੂਈ ਹੈ। ਹੂੰ
ਅੱਗੇ ਬਾਈ ਇਹ ਦੋ ਦੰਦ ਵੱਛੀ ਆ, ਵੱਛੀ ਨੂੰ ਇਹਨੇ ਜਨਮ ਦਿੱਤਾ, ਸਾਰੇ ਬੋਲੇ ਚ ਕਰਮਾਂ ਵਾਲੀ ਖਾਲੀ ਆ।
ਹੂੰ
ਤੇ ਦੁੱਧ ਬਾਈ ਇਹ ਵੱਛੀ ਜਮਾਂ ਜੈਨੂਅਨ ਜਾਂ ਦੁੱਧ ਤੀਹ ਕਿਲੋ ਦੁੱਧ ਇਹ ਵੱਛੀ ਪਾ ਦੂਗੀ।
ਰੇਟ ਇਹਦਾ?
ਤੇ ਅੱਜ ਬਾਈ ਇਹਨੂੰ ਤੀਜਾ ਦਿਨ ਆ ਸੂਈ ਨੂੰ, ਸਵੇਰੇ ਸਾਰੇ ਬੋਲੇ ਚ ਸਾਫ਼ ਕਰਤੀ ਸੀ ਆਪਾਂ ਇਹ।
ਠੀਕ ਹੈ।
ਇੱਧਰ ਮੂੰਹ ਕਮਾਈ ਜੱਸੇ ਦਾ, ਦੋ ਦੰਦ ਆ ਬਾਈ, ਜਾਤ ਨਸਲ ਵਾਲਾ ਕੋਈ ਟਿਕਾਣਾ ਨਹੀਂ ਕਰਮ ਵਾਲੀ ਦਾ।
ਪ੍ਰਦੀਪ ਕੀ ਭਾਅ ਰਹੂ ਇਹਦੀ?
ਇੱਕ ਪੈਂਤੀ ਦੀ ਵੱਛੀ ਦੇ ਦਾਂਗੇ ਬਾਈ ਆਪਾਂ ਇਹ।
ਵੱਛੀ ਆਹ ਜਿਹੜੀ ਇਧਰ ਬੱਧੀ ਦੋਸਤੋ।
ਆਹ ਮਗਰ ਬੈਠੇ ਬਹੁਤ ਸੋਹਣੀ ਬਾਈ, ਜਮਾਸਕਾ ਦਾ ਸੀਮਨ ਦੱਸਿਆ ਬਾਈ ਇਹਨੇ ਆਪਾਂ ਨੂੰ।
ਠੀਕ ਹੈ, ਇਹਦੀ ਵੱਛੀ ਵੀ ਦੇਖ ਲਓ ਇੱਕ ਵਾਰ।
ਮੋਟ ਪੁੱਤ,
ਸੋ ਇਹ ਵੱਛੀ ਹੈ ਦੋਸਤੋ।
ਬੜਾ ਸੋਹਣਾ ਬੱਚਾ ਬਾਈ।
ਹੂੰ ਸੋ ਇਹ ਦੋਸਤੋ ਗਾਵਾਂ ਲਗਭਗ ਸਾਰੀਆਂ ਹੀ ਦਿਖਾਤੀਆਂ ਤੁਹਾਨੂੰ। ਬਾਕੀ ਆ ਜਾਓ, welcome ਹੈ। ਜਿਹੜਾ ਪਸ਼ੂ ਤੁਸੀਂ ਖਰੀਦਣਾ ਉਹਦੀ ਤਸੱਲੀ ਕਰ ਲਓ ਜੀ। ਧੰਨਵਾਦ।